ਕਹਿੰਦੇ ਨੇ, ਇੱਕ ਸੇਠ, ਉਹਦਾ ਕਾਰੋਬਾਰ ਨਾ ਚੱਲੇ, ਬੜੀ ਮਿਹਨਤ ਕਰੇ ਪਰ ਬਰਕਤ ਨਾ ਪਵੇ। ਅੱਜ ਬਹੁਤ ਲੋਕਾਂ ਦੀ ਇਹ ਮੁਸ਼ਕਿਲ ਹੈ, ਘਰਾਂ ਵਿੱਚ ਪੈਸੇ ਦੀ ਬਰਕਤ ਨਹੀਂ, ਕੰਮਕਾਰ ਨਹੀਂ ਚੱਲ ਰਹੇ, ਤਾਂ ਸਾਧ ਸੰਗਤ ਆਪਾਂ ਭਰਮਾਂ ਵਿੱਚ ਪੈ ਜਾਂਦੇ। ਬੋਲੋ ਵਾਹਿਗੁਰੂ। ਬੰਦਾ ਕਿਸੇ ਨੂੰ ਦੋਸ਼ ਦੇਣ ਲੱਗ ਪੈਂਦਾ, ਫਲਾਣੇ ਨੇ ਮੇਰਾ ਕੰਮ ਵਿਗਾੜ ਦਿੱਤਾ, ਫਲਾਣੇ ਬੰਦੇ ਨੇ ਨਜ਼ਰ ਲਾ ਦਿੱਤੀ, ਫਲਾਣੇ ਬੰਦਿਆਂ ਕੁਝ ਕਰ ਦਿੱਤਾ। ਜਦੋਂ ਉਹ ਸੇਠ, ਉਹਦਾ ਕਾਰੋਬਾਰ ਨਾ ਚੱਲੇ,
ਕੰਮਕਾਰ ਵਿੱਚ ਬਰਕਤ ਨਾ ਪਵੇ, ਉਹ ਕਿਸੇ ਫਕੀਰ ਕੋਲ ਚਲਾ ਗਿਆ। ਬੋਲੋ dhangururamdasji। ਜਦੋਂ ਕਿਸੇ ਫਕੀਰ ਸਾਧੂ ਕੋਲ ਗਿਆ,
ਉਹਨੂੰ ਜਾ ਕੇ ਕਹਿੰਦਾ ਜੀ,
ਕੰਮਕਾਰ ਵਿੱਚ ਬਰਕਤ ਨਹੀਂ ਪੈਂਦੀ, ਕਾਰੋਬਾਰ ਨਹੀਂ ਚੱਲ ਰਿਹਾ। ਮਹਾਪੁਰਸ਼ੋ, ਮਿਹਨਤ ਕਰੀਦੀ ਹੈ, ਬਰਕਤ ਨਹੀਂ ਪੈਂਦੀ, ਕੋਈ ਉਪਦੇਸ਼ ਦਿਓ। ਤਾਂ ਉਸ ਫਕੀਰ ਸਾਧੂ ਨੇ ਸਿਰ ਨਾ ਉੱਪਰ ਚੁੱਕਿਆ, ਬਸ ਅੱਖਾਂ ਬੰਦ, ਉਹ ਫਕੀਰ ਸਹਿਜ ਵਿੱਚ ਬੋਲਿਆ,
ਸੇਠ ਜੀ,
ਘੱਟ ਤੋਲਣਾ ਬੰਦ ਕਰ ਦਿਓ, ਬਰਕਤ ਨਿਰੰਕਾਰ ਆਪੇ ਪਾਉਣਗੇ। ਬੋਲੋ ਧੰਨ ਵਾਹਿਗੁਰੂ ਜੀ।
ਇੱਕਦਮ ਉਹ ਬੰਦੇ ਦਾ ਸਿਰ ਤੋਂ ਪੈਰਾਂ ਤੱਕ ਮਨ ਹਿੱਲ ਗਿਆ। ਉਹਨੇ ਕਿਹਾ, ਇਹਨੂੰ ਕਿਵੇਂ ਲੱਗਿਆ ਮੈਂ ਘੱਟ ਤੋਲਦਾ? ਉਹ ਸਾਧੂ ਫਕੀਰ ਨੇ ਕਿਹਾ, ਘੱਟ ਨਾ ਤੋਲਿਆ ਕਰ, ਬੇਈਮਾਨੀ ਨਾ ਕਰ ਜਾ, ਰੱਬ ਆਪੇ ਬਰਕਤਾਂ ਪਾਏ। ਉਹ ਤੋਂ ਬਾਅਦ ਉਹ ਫਕੀਰ ਚੁੱਪ ਕਰ ਗਿਆ।
ਸੇਠ ਨੇ ਉਸ ਦਿਨ ਤੋਂ ਉਪਦੇਸ਼ ਪੱਕਾ ਮਨ ਵਿੱਚ ਬਣਾ ਲਿਆ ਲਿਆ
ਕਿ ਕਿਸੇ ਨਾਲ ਬੇਈਮਾਨੀ ਨਹੀਂ ਕਰਨੀ, ਘੱਟ ਸੌਦਾ ਨਹੀਂ ਤੋਲਣਾ। ਬਸ ਉਸੇ ਦਿਨ ਤੋਂ ਅਲੇਖ ਪੁਰਖ ਨੇ ਕਾਰੋਬਾਰ ਵਿੱਚ ਬਰਕਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਬੋਲੋ ਧੰਨ ਗੁਰੂ ਰਾਮਦਾਸ ਜੀ।